ਹੁਣ ਹਿਸਾਬ ਆ ਗਿਆ। ਓਏ ਓਏ, ਅੱਗ ਚਾੜਤੀ।
ਅੱਗ ਤਾਂ ਫਿਰ ਉਹਦੇ ਨਾਲ ਚੜ ਜਾ।
ਪਹਿਲਾ ਪੂੜਾ। ਆਂਟੀ ਕਹਿੰਦੀ ਸਾਰੇ ਟੱਬਰ ਨੇ ਖਾ। ਹੈਪੀ ਹੋਲੀ ਬਾਈ।
ਪਹਿਲੀ ਵਾਰੀ ਜੱਸ ਪਹਿਲੀ ਵਾਰੀ ਪੂੜੇ ਬਣਾਉਣ ਲੱਗੀ।
ਮੰਮੀ, ਮੰਮੀ, ਕਿਵੇਂ ਬਣੇ? ਇੰਨੇ ਸਵਾਦ ਬਣੇ ਨਾ। ਓ ਮਾਈ ਗॉड ਆਂਟੀ, ਮੈਂ ਬਣਾਏ ਨਾ ਕਿ ਬਣ ਗਈ, ਵਧੀਆ ਬਣ ਗਏ।
ਓਏ।
ਪੂੜਾ ਦਿਮਾਗ ਨੂੰ ਚੜ ਗਿਆ।
ਤੂੰ ਕਿਹੜੇ ਸਟੰਟ ਕਰਦੇ, ਖੜਾ ਹੀ ਖੜਾ ਡਿੱਗ ਗਿਆ। ਸਤਿ ਸ਼੍ਰੀ ਅਕਾਲ।
ਸਿਰ ਤੇ ਤਾਂ ਦੇਖ ਲਓ ਅੰਮਾ ਨੂੰ ਕਿਵੇਂ ਰੱਖੀ ਆਉਂਦੀ ਆ।
ਬੁੜੀ ਹੋ ਜੂ ਭਾਈ, ਥੋੜੇ ਜਵਾਕ ਚੱਕ ਕੇ ਬਹਿ ਜਾ ਕਰੋ, ਆਇਆ ਕਰੂੰ ਵੀ ਭਾਈ ਮੈਨੂੰ ਜਵਾਕ ਮੈਂ ਕਹਿੰਦਾ ਕਰੂੰ ਜੱਸ ਭਾਈ ਤੇਰੇ ਚਾਚੇ ਨੇ ਮੇਰੇ, ਮੈਂ ਥੋੜੇ ਜਵਾਕ ਖੜਿਆ ਲੈਣੇ, ਮੇਰੇ ਦੋ ਰੋਟੀਆਂ ਇੱਥੇ ਹੀ ਲਾ।
ਉਹ ਆਪ ਬਣਾ ਰਹੀ ਹੈ ਤੇ ਉਹ ਤਾਂ ਕਹਿੰਦੀ ਅਸੀਂ ਕੱਚੇ ਵੀ ਖਾ ਲਾਂਗੇ, ਜ਼ਿਆਦਾ ਮੱਚੇ ਹੋਏ ਵੀ ਖਾ ਲਾਂਗੇ, ਟੁੱਟੇ ਹੋਏ ਵੀ ਖਾ ਲਾਂਗੇ। ਹੁਣ ਦੇਖੀ ਕਿਵੇਂ ਕਰਦੀ ਇਹਨੇ।
ਐਵਰੀਵਨ, welcome back ਆਪਣੇ ਸਾਰਿਆਂ ਦਾ ਗੁਰਜੱਸ ਬਲੌਗ।
I hope ਸਾਰੇ ਵਧੀਆ।
ਦੇਖਿਆ, ਇੱਧਰ ਪੂਰੀ ਦਾ ਰਾਜਾ ਕਾਲੂ ਦੀ ਐਂਟਰੀ ਬੰਦਾ, ਦੇਖੋ ਉੱਥੇ ਰੁਕ ਗਿਆ ਬਾਬੇ।
ਇਹ ਪੂਰੀ ਦਾ ਹਸਬੈਂਡ ਨਹੀਂ ਹੈਗਾ।
ਉਹ ਆ ਗਿਆ ਉਹਦੇ ਘਰ ਵਾਲਾ।
ਉਹ ਆ ਗਿਆ।
ਗੈਂਗ ਆ ਗਈ।
ਉਹਨੇ ਕਮੈਂਟ ਕਰਦੇ ਰਹਿੰਦੇ ਨਾ ਵੀ ਤੁਸੀਂ ਚਾਚੇ ਕਿਨੀ ਜਾਂਦੇ ਸੀ, ਉਹ ਚਾਚੇ ਨਾਲ ਲੜਾਈ ਹੋ ਗਈ, ਫਲਾਨਾ ਟਾਈਮ ਕਾ। ਉਹ ਨਹੀਂ ਲੜਾਈ ਲੁੜੀ, ਸਾਡਾ ਟਾਈਮ ਨਹੀਂ ਲੱਗਦਾ ਹੈਗਾ। ਲੰਗ ਮਾਰਦੀ ਆਈ ਵੀ।
ਮਾਸੀ ਦਾ ਸੁਣਿਆ ਸੀ ਮੰਮੀ ਕੀ ਕਹਿੰਦੀ ਸੀ? ਲਾਂਗੜੀ ਜੀ ਮੇਰੀ ਭੈਣ।
ਇਹਦਾ ਵੀ ਸਿਰ ਤੇ ਤਾਂ ਦੇਖ ਲਓ ਅੰਮਾ ਨੂੰ ਕਿਵੇਂ ਰੱਖੀ ਆਉਂਦੀ ਆ। ਹੈ ਅੰਮਾ? ਹੁਣ ਤੁਹਾਨੂੰ ਮੈਂ ਚਾਚੇ ਦੀ ਝੱਟ ਦਿਖਾਉਣਾ ਸਾਰਿਆਂ ਨੂੰ। ਹਾਂਜੀ, ਕੌਂਕੇ ਵਾਲੇ ਸਰਦਾਰ ਜੀ। ਜੀ ਸਰ, ਕੌਂਕੇ ਵਾਲੇ ਸਰਦਾਰ ਜੀ। ਥਾਰ ਕਦੋਂ ਲੈ ਕੇ ਆਉਣੀ ਆ ਫਿਰ?
ਤੇ ਆਵਾਂਗੇ, ਵਿਆਹ ਕਰਦੀ ਰਮਨ ਦਾ ਹੁਣ।
ਹੈਂ?
ਵਿਆਹ ਤਾਂ ਕਰ ਦਈਏ।
ਜੇ ਵਿਆਹ ਤੋਂ ਪਹਿਲਾਂ ਲਿਆਂਦੀ ਫਿਰ? ਮੈਂ ਆਪਦੀ ਕਿਡਨੀ ਵੇਚ ਰਿਹਾ, ਇੱਕ ਕਿਡਨੀ।
ਬਾਈ ਯਾਰ ਤੂੰ।
ਹੋਰ ਇੱਕ ਕਿਡਨੀ ਦਾ ਕੰਮ ਚੱਲਦਾ, ਮੈਂ ਕਿਹੜਾ ਦਾਰੂ ਪੀਣਾ। ਖੀਰ ਪੂੜੇ ਪਤਾ ਨਹੀਂ ਕੀ ਕੀ ਬਣਾਉਣਗੇ ਇਹ।
ਫਿਰ ਮੈਂ ਤੁਹਾਨੂੰ ਦੱਸ ਦਿਆਂ, ਮੰਜਾ ਡਾਹ ਲਿਆ ਉਰੇ ਅਸੀਂ।
ਮੈਂ ਚੱਲ ਜਾਣਾ, ਮੈਨੂੰ ਸਮੈਲ ਬਹੁਤ ਚੜਦੀ ਇਹਦੀ।
ਕਾਹਦੀ ਚੜਦੀ ਤੈਨੂੰ?
ਪੂੜਿਆਂ ਦੀ।
ਮੈਨੂੰ ਬਣਾਉਣੇ
ਇਹਨੂੰ ਤਾਂ, ਮੰਮੀ ਨੂੰ ਤਾਂ ਪਤਾ ਹੀ ਆ।
ਮੇਰੀ ਗੱਲ ਸੁਣੋ, ਸਾਰੇ ਪਹਿਲੀ ਵਾਰ ਬਣੇ, ਆਂਟੀ ਕਹਿੰਦੀ ਮੈਂ ਵੀ ਨਹੀਂ ਬਣਾਈ।
ਹੈ ਡਾਹ ਕੇ
ਮੰਮੀ ਨੇ ਤਾਂ ਬਣਾਈ
ਹਾਂ।
ਅਸੀਂ ਵੀ ਪੱਖਾ ਲਾ ਕੇ, ਕੁਰਸੀ ਧਰ ਕੇ ਵੀ ਹੁਣ ਆਏ, ਹੁਣ ਆਏ ਫਿਰ ਤੇਰੇ ਚਾਚੇ।
ਉਹ ਆ ਕੋਈ ਮਿਲਣ ਆ ਗਿਆ ਸੀ।
ਆਹੋ, ਦੱਸ ਦੇ, ਦੱਸ।
ਮੈਨੂੰ ਬਹੁਤ ਸੋਹਣੀ ਲੱਗਦੀ ਆ।
ਸਮੈਲ ਸੋਹਣੀ ਲੱਗਦੀ ਹੁੰਦੀ, ਵਧੀਆ ਹੁੰਦੀ ਹੈ।
ਇੱਕ ਹਨਾ, ਜਦੋਂ ਸਕੂਟਰ ਨਹੀਂ ਹੁੰਦੇ, ਸਕੂਟਰ ਦਾ ਧੂੰਆਂ ਕਿੰਨਾ ਸੋਹਣਾ ਨਿਕਲਦਾ ਹੁੰਦਾ, ਹਾਏ ਆਪਾਂ ਹਾਏ, ਅਸੀਂ ਸਕੂਟਰ ਦੇ ਧੂਏ ਪਿੱਛੇ ਐ ਬੈਠੀ ਆਈ ਤੇ ਖੁਸ਼ਬੂ ਲਈ ਜਾਂਦੀ।
ਸੋਹਣਾ ਨਿਕਲਦਾ।
ਚਾਚਾ ਸਤਿ ਸ੍ਰੀ ਅਕਾਲ।
ਸਮੈਲ।
ਚਾਚਾ ਸਤਿ ਸ੍ਰੀ ਅਕਾਲ।
ਠੀਕ ਆ।
ਇੱਧਰ ਗੁੰਮਾ।
ਮੈਂ ਇੱਧਰ ਫੋਨ।
ਚਾਚਾ ਬੰਦਾ ਦੇਖਦੇ ਹਾਂ ਜੀ।
ਉਹਨੂੰ ਪਤੀਲਾ ਲਵੇੜ।
ਚਾਚਾ ਚ
ਐ ਕੀ ਬਣਾ ਲਈਏ? ਇਹ ਚ ਚੌਲ ਵੱਧ ਬੋਲਣਗੇ। ਉਹ ਆਈ ਥੋੜੀ ਨੇ। ਚਾਹੇ ਥੋੜੀ ਨੇ, ਫਿਰ ਵੀ ਖੁੱਲੇ। ਉਹ ਨਹੀਂ, ਵਾਧੂ। ਆ ਦੁੱਧ ਨਹੀਂ ਵੱਧ ਪਾਵੇਂਗੀ? ਪੈ ਜੂ ਤੁਸ ਫਿਰ ਬਣ
ਇਹ ਬਣਾ ਲੈਣਗੀਆਂ।
ਇਹ ਆਤਰੋ ਚਾਤਰੋ ਸਾਡੇ ਘਰ ਦੀ।
ਆਉਣ ਵਾਲੇ ਸਮੇਂ 'ਚ ਚੁੱਲ੍ਹਾ ਸਾਂਝਾ ਹੋਇਆ ਕਰਨਾ। ਮੈਨੂੰ ਲੱਗਦਾ ਇੱਕ ਦਿਨ ਰੋਟੀ ਜਿੱਧਰ ਪਹਿਲਾਂ ਪੱਕ ਜਾ ਕਰੂ, ਉਧਰ ਹੀ ਖਾ ਲਿਆ ਕਰਨੀ।
ਮੈਂ ਬੁੜੀ ਹੋ ਜਾਊ ਭਾਈ, ਥੋੜੇ ਜਵਾਕ ਜਾ ਕੇ ਬਹਿ ਜਾ ਕਰੂੰ, ਰੋਟੀ ਖਾਇਆ ਕਰੂੰ ਵੀ ਭਾਈ ਮੈਨੂੰ ਜਵਾਕ ਜੱਸ ਦਾ ਕਿਆ ਕਰੂ? ਮੈਂ ਕਹਿੰਦਾ ਕਰੂੰ, ਜੱਸ ਭਾਈ ਤੇਰੇ ਚਾਚੇ ਨੇ ਮੇਰੇ, ਮੈਂ ਥੋੜੇ ਜਵਾਕ ਖੜਿਆ ਲੈਣੇ, ਮੇਰੇ ਦੋ ਰੋਟੀਆਂ ਇੱਥੇ ਹੀ ਲਾ ਲਈ।
ਲੋ ਜੀ, ਕੋਚ ਸਾਹਿਬ ਹੁਣ ਆਪ ਹੀ ਅੱਗੇ ਹੋਇਆ, ਕਹਿੰਦਾ ਮੈਂ ਘੋਲ ਸਿੱਖਿਆ ਉਹ ਦਿਨ ਅਸੀਂ ਸਾਰਾ। ਹਾਂ, ਆਂਟੀ ਕਹਿੰਦੀ ਸਾਰੇ ਟੱਬਰ ਨੇ ਖਾਣ। ਹੈਪੀ ਹੋਲੀ ਬਾਈ।
ਮੇਰੇ ਤਾਂ ਆਂਟੀ ਨੇ ਫੇਸ਼ੀਅਲ ਕਰਤਾ।
ਭਾਬੀ ਦਾ ਸਿਰ ਭਰ ਲੈ ਰੱਖਦੀ ਬਾਨੀ। ਪਹਿਲਾਂ ਕਹਿੰਦੇ ਚੌਲ ਉਬਾਲਾਂਗੇ, ਉਸ ਤੋਂ ਬਾਅਦ ਮਿੱਠਾ ਔਰ ਦੁੱਧ ਵਗੈਰਾ ਪਾਵਾਂਗੇ। ਹਾਂ ਬਈ ਚਾਚਾ, ਓ ਚਾਚਾ।
ਫਿਰ ਉਹ ਗੱਤਾ ਵੀ ਚਾਹੀਦਾ, ਗੱਤਾ ਉਹਦੇ ਨਾਲ ਸਿੱਧੇ ਸਿੱਧੇ ਵੀ।
ਯਾਰ ਪਿੱਪਲ ਦਾ ਪੱਤਾ।
ਪਿੱਪਲ ਦਾ ਪੱਤਾ ਹੈਗਾ ਕਿਤੇ?
ਅੱਧੀ ਰਾਤ।
ਫਿਰ ਆਏ ਪਿੱਪਲ ਦੇ ਪੱਤੇ ਨਾਲ ਸਾਰੇ ਕਿਤੇ ਤੁਹਾਡੇ ਹੁਣ ਤੋਂ ਪਹਿਲਾਂ ਹੀ।
ਕਿੰਨਾ ਕੁ ਰਹਿ ਗਿਆ?
ਬੋਲੀ ਦਾ ਫਰਕ ਮਾੜੀ ਹੀ ਰਹੀ।
ਤੂੰ ਆ ਜਾ।
ਡਲੀਆਂ ਬੜੀਆਂ ਪਾਈ ਹੋਈਆਂ ਸੀ।
ਨਾ ਨਾ ਬਈ, ਬੰਦਾ ਮੋਢੀ ਥੋੜਾ ਟਾਈਮ ਪਹਿਲਾਂ ਭੱਜਣ ਨੂੰ ਤਿਆਰ ਸੀਗਾ।
ਅੱਜ ਕਮੈਂਟ ਆਏ, ਕਹਿੰਦੇ ਵੀਰੇ ਨਾਲ ਰੌਣਕ ਲੱਗ ਜਾਂਦੀ। ਮੈਂ ਕਿਹਾ ਤੁਹਾਡਾ ਵੀਰਾ।
ਹਾਂ।
ਵੀਰੇ ਨਾਲ ਕਾਹਦੀ ਰੌਣਕ ਲੱਗਦੀ ਆ?
ਅਸੀਂ ਲੱਭ ਕੇ ਲਿਆਉਣਾ।
ਵੀਰੇ ਨਾਲ ਕਾਹਦੀ ਰੌਣਕ ਲੱਗਦੀ ਆ? ਬਹਾਨੇ ਨਾਲ ਮੈਨੂੰ ਲਈ ਜਾਣਾ ਵਿੱਚ।
ਓਏ।
ਉਹ ਨਹੀਂ ਭੁਲੇਖਾ ਪੈ ਗਿਆ, ਮੈਨੂੰ ਲੱਗਾ ਬੌਣੀ ਆ।
ਆਵਲਾ ਤਾਂ ਰੁਕ ਜਾਓ। ਗੱਲ ਨਹੀਂ ਮਰ ਕੇ ਕੀਤਾ।
ਨਹੀਂ, ਮੈਨੂੰ ਬੌਣੀ ਦੇਗੀ ਭੁਲੇਖਾ। ਆਪਣੀ ਧਰੀ ਹੋਈ ਆ ਖੀਰ ਤੇ ਮਸਾਲਾ ਬਣਾ ਰੈਡੀ ਆ। ਸਰੋਂ ਕਾ ਤੇਲ, ਕੱਚੀ ਕਹਾਣੀ।
जी सर, बाद में कंटिन्यू करेंगे, अभी हम थोड़ी सी ब्रेक लेते हैं।
ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ।
छोटी सी ब्रेक के बाद।
ਜਿਹਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਸਾਰਿਆਂ ਨੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿੱਥੋਂ ਕਿੱਥੋਂ ਵਲੌਗ ਦੇਖਦੇ ਹੋ, ਕਿਹਨੇ ਕਿਹਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ, ਕਿਹਨੇ ਕਿਹਨੇ ਨਹੀਂ ਕੀਤਾ, ਸਾਰੇ ਜਾਣੇ। ਤੇ ਜਿਹਦੇ ਜਿਹਦੇ 10-10 ਕਮੈਂਟ ਆਉਣਗੇ, ਉਹਦਾ ਹਰ ਇੱਕ ਵਲੌਗ ਦੇ ਵਿੱਚ ਨਾਮ ਬੋਲਿਆ ਜਾਊਗਾ। 10-10 ਕਮੈਂਟ ਸਾਰੇ ਜਾਣੇ। ਪੂੜੇ ਬਣਨੇ ਹੋ ਗਏ ਸਟਾਰਟ।
ਪਹਿਲੀ ਵਾਰੀ ਬਣਾਉਣੇ।
ਪਹਿਲੀ ਵਾਰੀ ਜੱਸ ਪਹਿਲੀ ਵਾਰੀ ਪੂੜੇ ਬਣਾਉਣ ਲੱਗੇ।
ਬਣ ਜਾਣਗੇ ਬਾਬਾ ਜੀ।
ਅੱਗ ਮੱਚ ਗਈ
ਆਂਟੀ ਨੇ ਤਾਂ ਆਪ ਨਹੀਂ ਕਦੇ ਬਣਾਏ ਹੈਗੇ।
ਅੰਮਾ।
ਸਿੱਖ ਆਪਾਂ ਵੀ, ਮੈਂ ਵੀ ਸਿੱਖੀ।
ਇਹ ਸਾਡੇ ਏਰੀਏ 'ਚ ਬਣਾਏ ਜਾਂਦੇ ਆ ਮਤਲਬ ਇਹ।
ਜੈ ਗੁਰੂਦੇਵ, ਧੰਨ ਗੁਰੂਦੇਵ। ਬਸ ਹੁਣ ਤਾਂ ਵਧੀਆ ਬਣ ਗਏ, ਹੁਣ ਤਾਂ ਬਾਬੇ ਦਾ ਨਾਮ ਲੈ ਲਿਆ।
ਅੱਛਾ, ਤੇਲ ਲਾ ਕੇ ਬਣਦੇ ਆ ਜੀ।
ਹੋਰ ਕੀ ਲਾ ਕੇ ਬਣਦੇ ਆ ਬਾਬਾ, ਇਹ ਗੱਲਾਂ ਕਰੀ ਜਾਂਦੇ।
ਮੈਨੂੰ ਵੀ ਨਹੀਂ ਪਤਾ ਵੀ ਕੀ।
ਹੁਣ ਜਦੋਂ ਪਤਾ ਹੀ ਨਹੀਂ ਅੰਮਾ।
ਹਾਂ, ਮੈਨੂੰ ਵੀ ਨਹੀਂ ਪਤਾ। ਚੱਲ ਹੁਣ ਪਾ।
ਪਰ ਮੈਨੂੰ ਇਹਦੀ ਧੌਣ ਜੀ ਬੜੀ ਚੜਦੀ।
ਹਾਂ, ਇਦਾਂ ਹੀ, ਇਦਾਂ ਹੀ, ਇਦਾਂ ਹੀ।
ਇਹਨੂੰ ਐ ਖੰਡਿਆ ਦੇ ਪੁੱਤ।
ਕੌਲੀ ਨਹੀਂ ਖੰਡਿਆ ਦੇ ਉਹਨਾਂ ਨੂੰ ਆਲੇ ਦੁਆਲੇ।
ਨਾਲੇ
ਪਤਲਾ ਪਤਲਾ ਬਣਾਣਾ।
ਜਮੀ ਪਤਲਾ ਜਿਹਾ ਕਰ ਦਿਓ।
ਗੋਲ ਬਣੂਗਾ।
ਜਮਾ ਪਤਲਾ, ਜਮਾ ਪਤਲਾ ਹੁੰਦਾ ਇਹ। ਕਿੱਥੇ ਲੰਗਰ ਲੱਗਦਾ ਹੁੰਦਾ ਇਹਨਾਂ ਦਾ, ਮਾਣ ਪੂੜਿਆਂ ਦਾ?
ਮੰਮੀ ਦੇ ਨਾਨਕੇ ਦੌਲਤਪੁਰ।
ਨਾਨਕੇ, ਹਾਂ।
ਹੋਰ ਪਤਲਾ ਕਰ ਦੇ ਆ ਬਚਾਓ
ਦੌਲਤ ਮੰਮੀ ਦੇ ਨਾਨਕੇ ਲਾਦਾ।
ਨਾਨਕੇ ਨਹੀਂ, ਇੰਨਾ ਕੁ ਠੀਕ ਆ ਬਈ।
ਦੋ ਉੱਥੇ ਦੋਲੇ।
ਦੋਲੇ ਮਾਣ ਮੰਮੀ, ਇਡਲੀ ਸਾਂਭਰ
ਦੋਲੇ।
ਦੋਲੇ।
ਪਾਏ ਕਿਉਂ?
ਉਹ ਉੱਠ ਖੜੂ ਉਧਰੋਂ।
ਆਹ ਤੋਲਿਆ ਸੀਗਾ।
ਕੀ
ਆਹ
ਹਾਂ, ਦੋਲੇ ਲੱਗਦਾ ਹੁੰਦਾ।
ਮੈਂ ਤਾਂ ਪਹਿਲਾਂ ਨਾ
ਮੈਂ ਤਾਂ ਬਹੁਤ ਸਾਲ
ਆ ਲਓ ਜੀ।
ਹਲਵਾਈ ਸਾਹਿਬ
ਖੀਰ ਦਾ ਵੀ ਦੇਖਿਆ।
ਮੈਂ ਚੱਕਾਂ ਬਈ।
ਦੇਖ, ਹਜੇ ਮਾੜਾ ਸੇਕ ਲੱਗ ਜਾਣਾ, ਸੇਕ ਲੱਗ
ਮੈਨੂੰ ਮੰਮੀ ਇਹ ਰੁਕ ਜਾ, ਮੰਮੀ
ਨਾ ਗਵਾਂਢੀ ਬੁਲਾ ਲੈਣੇ, ਕੋਈ ਨੀ ਮੰਮੀ।
ਜਾਣੇ, ਸੇਕ ਲੱਗ ਜਾਣਗੇ, ਸੇਕ ਲੱਗ ਜਾਣਗੇ, ਸੇਕ ਫਾਲਤੂ ਪਰ
ਉਧਰ ਰਣਜੀਤ ਅੰਮਾ ਨੂੰ ਬੁਲਾ ਲੈਨੇ ਆ।
ਉਹ ਫਿਰ
ਮਾੜਾ ਖੜ ਜਾ, ਸੇਕ ਲੱਗ ਜਾਣਗੇ, ਸੇਕ ਲੱਗ ਜਾਣਗੇ।
ਹੈ ਅੰਮਾ? ਮੈਂ ਕਿਹਾ, ਕਹਿੰਦੀ ਮੈਂ ਚੱਕਾਂ, ਮੈਂ ਕਿਹਾ ਰਣਜੀਤ ਅੰਮਾ ਨੂੰ ਬੁਲਾ ਲੈਨੇ।
ਹੁਣ ਚੱਕਣ ਵੇਲੇ ਡਰ ਲੱਗ ਰਿਹਾ ਕਿ ਥੱਲੇ ਨੂੰ ਮਾੜਾ ਜਿਹਾ ਪਰਾਂ ਨੂੰ ਰਹਿ,
ਨਹੀਂ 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 ਲੱਗਦਾ ਥੱਲੇ, ਮਾੜਾ ਸੇਕ
ਉਹ ਥੋੜਾ ਉਹ ਚੰਗੀ
ਗੋਡਾ ਗੂਡਾ।
ਪੁੱਤ ਪਰਾਂ ਰਹਿ।
ਤਰ੍ਹਾਂ ਖੰਡਾਓ ਮਾੜਾ ਜਿਹਾ, ਉਹ ਦੇਖੋ। ਹਾਂ, ਇਹਦੇ ਨਾਲ ਕਰ ਲਾ ਅੰਮਾ।
ਹਜੇ ਮੂੰਹ ਤਾਂ
ਮੋਟਾ।
ਹਾਂ, ਇਹ ਮੈਂ ਕਿਹਾ ਤਾਂ ਹੈਗਾ ਤੈਨੂੰ ਮੋਟਾ ਥੋੜਾ ਜਿਹਾ,
ਕੀ ਨਿਕਲਿਆ?
ਅੰਮਾ। ਅੰਮਾ ਨਿਕਲੇ।
ਇਹਦਾ ਜਮਾ ਪਤਲਾ ਪਤਲਾ ਹੁੰਦਾ।
ਚਲੋ ਕੋਈ ਗੱਲ ਨਹੀਂ, ਪਹਿਲੀ ਵਾਰੀ ਬਣਾਇਆ, ਹੌਲੀ ਹੌਲੀ।
ਥੋੜਾ ਘੱਟ ਪਾਈ, ਅਗਲੀ ਵਾਰ ਪੁੱਤ ਘੱਟ ਪਾਈ।
ਚਲੋ ਇਹਦਾ ਪਹਿਲਾਂ ਸੀਗਾ, ਕੋਈ ਨਹੀਂ।
ਵਾਹਿਗੁਰੂ ਸੱਚੇ ਪਾਤਸ਼ਾਹ, ਹਜੇ ਹੋਰ ਲੱਗ ਜਾਂਦੇ ਨੂੰ ਸੇਕ, ਹਜੇ ਨਹੀਂ ਹੁੰਦਾ ਆਉਂਦਾ।
ਬਾਬੇ ਦਾ ਨਾਮ ਦਾ।
ਆਲੇ ਉੱਠੂ ਉੱਠੂ ਉੱਠੂ। ਚੱਲ
ਉਹ ਪੂੜੇ ਵਾਲੇ ਸਰਦਾਰ ਨੂੰ ਬੁਲਾਓਗੇ, ਕਿਵੇਂ ਬਣਾਉਣਾ ਉਹਨਾਂ?
ਫਿਰ ਚਾਚੇ ਦਾ ਤੇਰਾ ਹੁਣ ਦੱਸ ਦੂ ਸੌ।
ਚਾਚੇ ਨੂੰ ਲਿਆਵੇ ਸੱਦ ਕੇ। ਆਪ ਹੀ ਲਾ ਲੈਣਗੇ ਚਾਚੇ ਨੂੰ ਔਰ ਡੈਡੀ ਨੂੰ ਤੇਰੇ ਨੂੰ ਚੱਲ।
ਇਹਦਾ ਥੱਲੇ ਲੱਗ ਗਿਆ ਡੈਡੀ ਇਹਨਾਂ ਤੋਂ।
ਹਾਂ, ਮੈਂ ਉਹੀ ਕਹਿ ਰਹੀ ਹਾਂ, ਤਵਾ ਬਦਲੋ।
ਪਤਲਾ ਨਹੀਂ ਕੀਤਾ ਡੈਡੀ, ਇੰਨਾ ਮੋਟਾ ਰਹਿ ਗਿਆ ਪੂੜਾ।
ਆਏ ਤਾਂ ਵਧੀਆ ਬਣੂ, ਤੁਸੀਂ ਟੈਨਸ਼ਨ ਨਾ ਲਓ, ਵਧੀਆ ਬਣੂ, ਬਣਿਆ ਬਣਿਆ
ਲੈ, ਉਹਦਾ ਥੱਲੋਂ ਮੱਚ ਗਿਆ ਸਾਰਾ।
ਨਾ ਆਈ ਹੁੰਦਾ ਇਹ।
ਐਂ ਹੁੰਦਾ ਇਹ।
ਪਹਿਲਾਂ ਰੱਬ ਦਾ ਨਾਮ।
ਕੁਛ ਨਹੀਂ ਹੁੰਦਾ, ਬਣ ਜਾਊਗਾ।
ਆਈ
ਜੇ ਤੁਹਾਨੂੰ ਭਾਈ ਤਵਾ ਲੱਗਦਾ ਪਤਲਾ, ਫਿਰ ਦੇਖ ਲਓ, ਉਹਦਾ ਪੁੱਤ ਇਹ ਐਂ ਹੁੰਦਾ।
ਨਹੀਂ, ਉਹ ਕਰ ਲਓ।
ਇਹ ਥੋੜਾ ਜਿਹਾ ਪੁੱਤ ਤੇ ਆਟਾ ਵੱਧ ਪਾ,
ਥੋੜਾ ਜਿਹਾ ਪਤਲਾ ਪਾਓ।
ਪਾਤਾ ਤੁਸੀਂ।
ਆਟਾ ਘੱਟ ਪਾਇਓ।
ਆਟਾ ਵੱਧ ਪਤਲਾ ਪਾਈ, ਛੋਟੇ ਬਣਾ ਲਈ ਤੈਂ ਕਿਹੜਾ ਵੱਡੇ ਬਣਾਉਣ ਦਾ ਬੰਨੇ ਇਹ ਜਿਹੜਾ ਕਿ ਟਿੱਕੀ ਜੇ ਬਣਾ ਲੈ।
ਬਸ ਹੁਣ ਕਾਹਨੂੰ ਤੇਲ ਲਾਈ ਜਾਨੀ ਇੰਨਾ?
ਇਹ ਤਾਂ ਹੀ ਲੱਗਦਾ ਇਹਨੂੰ,
ਤੈਂ ਕਿਹੜਾ ਖਾਣੀ ਆ? ਤੇਰਾ ਕਿਉਂ ਦਿਲ ਘਟੀ ਜਾਂਦਾਗਾ ਵੀ ਤੇਰਾ ਕੋਲੇਸਟ੍ਰੋਲ ਵੱਧ
ਇਹ ਤਾਂ ਹੀ ਲੱਗੂ ਤੇਲ ਤਾਂ।
ਅੱਛਾ, ਐਂ ਲੱਗਦਾ ਹੁੰਦਾ।
ਤੂੰ ਥੋੜਾ ਜਿਹਾ ਐਂ ਕਰ ਦੇਖੀ ਥੋੜਾ ਚੱਲ ਪੁੱਤ,
ਰਵੀ ਆ ਗਿਆ।
ਲਵਾ ਦਿਓ।
ਚੱਲ ਪੁੱਤ, ਤੁਹਾਨੂੰ ਪਤਾ ਤੂੰ
ਵਿਚਾਰੇ ਦੇ ਗਦੀ ਗੇੜੇ ਪਾ ਦੇ। ਆਲਾ ਚੁੱਲ੍ਹੇ 'ਚ ਹੀ ਪਾ ਦੇ ਮੰਮੀ ਨੇ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਐਂ
ਹੌਲੀ ਇੱਕ ਦੋ ਵਾਰੀ ਬਣਾ ਲਓ ਨਾ, ਫੇਰ ਹੱਥ ਟਿਕ ਜਾਂਦਾ ਬੰਦੇ ਦਾ।
ਪਾਇਆ ਤਾਂ ਬਹੁਤ ਸੋਹਣਾ ਸੀ, ਗੋਲ ਸੀ, ਸਹੀ ਸੀ।
ਹਾਂ, ਗੋਲ ਗੋਲ ਪਾਇਆ ਸੀ।
ਨਜ਼ਰ ਹੀ ਲੱਗ ਗਈ।
ਨਹੀਂ ਪਾਇਆ ਤਾਂ ਉਹਨੇ ਬਹੁਤ ਸੋਹਣਾ ਸੀ, ਥੋੜਾ ਜਿਹਾ ਮੋਟਾ ਸੀ।
ਮੇਰੀ ਨਜ਼ਰ ਲੱਗ ਗਈ।
ਉਹ ਤਾਂ ਬਹਿ ਗਏ ਗੱਲਾਂ ਮਾਰਨ।
ਮੰਮੀ ਦੀ ਨਜ਼ਰ ਲੱਗ ਗਈ। ਟਾਂ ਟਣ।
ਨਹੀਂ, ਵਧੀਆ ਬਣਿਆ, ਚਲ ਕੋਈ ਨਾ, ਫਿਰ ਕੀ ਹੁੰਦਾ, ਹੌਲੀ ਹੌਲੀ ਬਣ ਲੈਣ ਚ।
ਖਾ ਕੇ
ਪਹਿਲੀ ਵਾਰੀ ਬਣਾਇਆ ਮੈਂ ਜ਼ਿੰਦਗੀ ਚ।
ਤੂੰ ਖੁਰਚ ਦੇ ਸਾਰੇ ਨੂੰ ਦੇਖਾਂਗੇ।
ਹਾਂ, ਸਾਫ਼ ਕਰ ਦੇ ਤਵਾ।
ਜਮਾ
ਫਾਈਨਲੀ ਸਾਡਾ ਜਿਹੜਾ
ਖੜ ਖੜ
ਡੈ
ਪੂੜਾ ਹੈਗਾ ਉਹ ਗੋਲ ਬਣਿਆ, ਡੈਡੀ ਦੇ ਹੱਥ ਲੱਗੇ ਤੇ ਵਿਚਾਰੇ।
ਹੁਣ ਕੰਮ ਸੈੱਟ ਆ, ਗੱਤਾ ਲਿਆ ਨਾ।
ਹਾਂ, ਟਾਂ ਟਣ।
ਥੋੜਾ ਸੇਕ ਹੋਰ ਲਵਾ।
ਹਾਂ, ਹੁਣ ਪਹਿਲੀ ਵਾਰੀ ਬਣਾ ਰਹੇ, ਹੌਲੀ ਹੌਲੀ ਹੱਥ ਖੁੱਲ ਜੂਗਾ ਵੀ ਸਾਨੂੰ ਬਣਾਉਣੇ ਆ, ਝੱਟ ਜੀ
ਹਾਂ,
ਪਹਿਲਾਂ ਵਾਲੇ ਤਾਂ ਵਿਚਾਰੇ ਗਦੀ ਗੇੜੇ ਹੀ ਪਿਆ ਗਏ।
ਨਿਕਲ ਜੂ। ਪਹਿਲਾਂ ਵਾਲੇ ਨੂੰ ਤਾਂ ਸਾਨੂੰ ਡਰ ਲੱਗਦਾ ਸੀ ਉਹਨੂੰ ਹਿਲਾਉਣ ਵੇਲੇ ਵੀ।
ਯਾਰ ਆ ਨਿਕਲਣ ਲੱਗ ਗਏ ਭਮੱਕੜ ਜੇ।
ਭਮੱਕੜ ਦਾ ਬਣਾਇਆ ਉਹਦੇ ਕਰਕੇ।
ਆ ਆ ਦੇਖ। ਲੈ ਚਾਚੇ, ਤੇਰੀ ਸਹੇਲੀ ਬਾਹਰ ਹੀ ਨਿਕਲਿਆ ਹੀ ਪੜਿਆ, ਤੂੰ ਫਿਲਮ ਲਾ ਕੇ ਬੈਠ ਗਿਆ ਹੈ। ਸਹੇਲੀ ਤੇਰੀ ਬਾਹਰੇ ਭੱਗ ਗਈ, ਆਪ ਇੱਥੇ ਹੀ ਬੈਠਾ ਹਜੇ।
ਕਿੱਧਰ ਨੂੰ ਗਿਆ ਉਹ?
ਲਖਾ ਭਰਾ ਹੁਣ।
ਫਿਲਮ ਲਵਾ ਕੇ ਗਿਆ ਉਹ, ਕਹਿੰਦਾ ਆ ਗਿਆ ਮੈਂ।
ਬੁਲਾ ਕੇ ਲਿਆ, ਕਿੱਥੇ ਵਗ ਗਿਆ ਡੈਡੀ? ਉਹ ਤਾਂ ਕਹਿੰਦਾ ਆਪ ਤਾਂ ਨਿਕਲਦਾ ਨਹੀਂ ਹੈਗਾ ਬਾਹਰ, ਮੈਂ ਤਾਂ ਚੱਲਿਆ ਘਰੇ। ਛੱਡ ਦੇ, ਛੱਡ ਦੇ।
ਡੈਡੀ ਦੀ ਕਮੀ ਸੀਗੀ, ਹੋਰ ਤਾਂ ਕੀ ਕਮੀ ਸੀ? ਮੰਮੀ ਕਹਿੰਦੀ ਕੀ ਕਮੀ ਸੀਗੀ?
ਛੋਟੇ ਮੰਨਦੇ
ਇਹ ਗੱਤੇ ਨਾਲ ਵੀ ਨਹੀਂ ਲੋਟ ਆਉਂਦਾ ਹੈਗਾ।
ਹੋਰ ਕਾਹਦੇ ਨਾਲ?
ਹੋਰ ਕਹਿੰਦੇ ਲਾਉ ਡੈਡੀ।
ਜਿਆਦੇ ਉਹ ਕਰ ਦਵੋ।
ਕੀ?
ਤੇਲ ਪਤਾ ਕੀ ਹੁੰਦਾ, ਪੌਣਾ ਲਪੇਟ ਕੇ ਉਹਦੇ ਨਾਲ ਆਇਆ ਨਾ।
ਇਹਨੂੰ ਪਤਲਾ ਕਰ ਲੈ ਗੱਤੇ ਨੂੰ ਪੁੱਤ।
ਇੰਨਾ ਨਹੀਂ ਤੇ
ਪਤਲਾ ਰੱਖ ਹਨਾ।
ਚੁੰਨੀ ਨਹੀਂ, ਉਹ ਕੌਲੀ ਨਾਲ ਹੀ ਕਰਦੇ ਜੱਸ, ਕੌਲੀ ਨਾਲ ਹੀ ਕਰ।
ਪਿੱਪਲ ਦੀ ਕਹਿਣਾ।
ਕੌਲੀ ਨਾਲ ਹੀ ਕਰ।
ਪਿੱਪਲ ਦਾ ਪੱਤਾ ਮਿਲਿਆ ਹੀ ਨਹੀਂ ਬਾਅਦ
ਕੌਲੀ ਨਾਲ ਹੀ ਕਰ।
ਖੜ ਜਾ, ਖੜ ਜਾ।
ਖੜ ਜਾ, ਖੜ ਜਾ, ਖੜ ਜਾ, ਡੈਡੀ ਨੂੰ ਕਰਦਾ ਦੋ ਜਾਂ ਤਾਂ ਫਿਰ।
ਫੜ ਜਾ, ਫੜ।
ਇਹ ਕਉ ਪੁੱਤ ਨਾਲ ਚਿਪਦੇ ਆ ਕੌਲੀ।
ਉਹ ਪਤਲੇ ਪੋਲੇ ਪੋਲੇ ਹੱਥਾਂ ਨਾਲ ਕਰੇ ਬਸ। ਦੇਖੋ ਸਲਾਹ ਦੇਣ ਵਾਲੇ ਕਿੰਨੇ। ਪਹਿਲਾ ਬੰਦਾ ਮੈਂ ਸਲਾਹ ਦੇਣਾ, ਫਿਰ ਮੇਰੀ ਮੰਮੀ, ਫਿਰ ਚਾਚਾ ਖੜਾ ਸਲਾਹ ਦੇਣ ਨੂੰ, ਫਿਰ ਡੈਡੀ ਬੈਠਾ ਸਲਾਹ ਦੇਣ ਨੂੰ, ਫਿਰ ਆਂਟੀ ਬੈਠੀ ਆ, ਕੋਚ ਸਾਹਿਬ ਵਿਚਾਰੇ।
ਕਿਸੇ ਨੂੰ ਵੀ ਨਹੀਂ ਲੱਲਣਾ।
ਆਉਂਦਾ ਕਿਸੇ ਨੂੰ ਵੀ ਨਹੀਂ, ਸਲਾਹ ਦੇਣ ਵਾਲੇ ਸਾਰੇ ਰਹਿ ਗਏ, ਬਸ ਕਰਨਾ ਕਿਸੇ ਨੂੰ ਨਹੀਂ ਆਉਂਦਾ।
ਪਹਿਲੀ ਵਾਰ ਸਿੱਖ।
ਕਰ ਦੇ ਨਾਲ ਕੱਟ ਆਹ ਕਰ।
ਡੈਡੀ, ਮੰਮੀ ਘਰ ਦੇ ਨਾਲ ਚੱਕਦੀ ਸੀਗੀ।
ਹੋਰ ਬਹੁਤ ਸੋਹਣਾ ਉੱਠਦਾ ਉਹਦੇ ਨਾਲ ਕਰ ਦੇਣਾ।
ਆ ਪਤਾ ਵੀ ਲੱਗਣਾ ਚਾਹੀਦਾ ਵੀ ਕਿਵੇਂ ਪੂੜੇ ਬਣਦੇ ਤੇ ਕਿਵੇਂ ਖਾਈਦਾ।
ਉਹ ਸਾਹਿਬ ਹੁਣ ਆ ਗਏ ਅੱਗੇ।
ਕੋਚ ਸਾਹਿਬ ਭਮੱਕੜਾਂ ਤੋਂ ਬਚਾ ਕੇ, ਠੀਕ ਆ ਬਾਈ।
ਇੱਥੇ ਨਾ ਲਓ, ਤੁਹਾਨੂੰ ਕਲੋਜ਼ ਤੋਂ ਸੀਨ ਦਿਖਾਉਂਦੇ ਆ। ਜੋ ਖਾ ਲਓ ਜਿਹਨੇ ਪੂੜੇ ਖਾਣੇ। ਪਹਿਲੀ ਵਾਰੀ ਬਣਾਏ ਅਸੀਂ ਸਾਰੇ ਨੇ।
ਬਣ ਗਿਆ। ਡੈਡੀ ਦਾ ਐਕਸਪੀਰੀਅੰਸ ਲੱਗਦਾ ਬਾਈ।
ਹਾਂ, ਡੈਡੀ ਬਣਾਏ ਕਿ ਨਹੀਂ ਕਿਤੇ ਪਹਿਲਾਂ? ਡੈਡੀ ਨੇ ਬਣਾਏ ਆ ਤਾਂ ਹੀ।
ਤਾਂ ਹੀ ਤਾਂ ਡੈਡੀ ਨੇ ਆਪਾਂ ਨੂੰ ਹਰ ਵਾਰ ਬਣਾ ਕੇ ਖਵਾਉਂਦਾ।
ਹੁੰਦਾ ਪਤਲਾ।
ਡੈਡੀ ਨੂੰ ਕਿੰਨੇ ਵਾਰੀ ਤਾਂ ਕਹਿ ਕਿ ਡੈਡੀ ਕੱਚਾ ਰਹੂਗਾ, ਮੈਂ ਤੈਨੂੰ ਦੱਸ ਤਾ।
ਜੇ ਕੱਚਾ ਨਹੀਂ ਰਹਿਣਾ ਪੁੱਤ।
ਆਹ ਦੇਖ ਕਿੰਨਾ ਮੋਟਾ ਮੋਟਾ ਹਜੇ ਪਿਆ। ਚਲੋ ਦੇਖਦੇ ਹਾਂ।
ਬਣੂਗਾ ਸਹੀ। ਸਾਰੇ ਨੇ ਇੱਕ ਇੱਕ ਦੋ ਦੋ ਪਾ ਕੇ ਦੇਖਿਓ।
ਬਸ ਫਿਰ ਤਾਂ ਬਾਰੀ ਬਦਲਦੀ ਰਹਿ ਜਾਗੇ।
ਇਹ ਬਾਅਦ ਚ ਹੀ ਲੱਭੀ ਜਾਏਗਾ, ਮੈਂ ਬਣਾਇਆ ਸੀ, ਉਹ ਨਹੀਂ ਬਣਾਇਆ।
ਜਿਹੜਾ ਵਧੀਆ ਜਿਹਾ ਹੁਕਮ ਮੈਂ ਬਣਾਇਆ ਦੀ।
ਨਾ ਬਾਈ, ਸਾਰੇ ਮੈਂ ਹੀ ਬਣਾਇਆ ਹੈਗਾ, ਕਿਸੇ ਨੇ ਕੁਛ ਨਹੀਂ ਬਣਾਇਆ ਹੈਗਾ। ਬਸ ਗੱਲ ਖਤਮ, ਮੁੱਦਾ ਹੀ ਖਤਮ ਕਰਤਾ।
ਅਜੇ ਵੀ ਤੇਰਾ ਆ ਆ ਮਾੜਾ ਜਿਹਾ ਆਟਾ ਜਿਹਾ ਲੋਟ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਜੇ ਕੁਛ ਹੋ ਵੀ ਗਿਆ ਫਿਰ ਕੀ ਕਰ ਲਾਂਗੇ? ਹੈ ਆਂਟੀ, ਜੇ ਕੁਛ ਹੋ ਵੀ ਗਿਆ ਫਿਰ ਕੀ ਕਰ ਲਾਂਗੇ?
ਖਾਣੇ ਨੇ ਤੋੜ ਕੇ ਤਾਂ ਖਾਣੀ ਨੇ।
ਹਾਂ, ਨਹੀਂ ਨਹੀਂ ਚਾਚਾ, ਜਦੋਂ ਆਪ ਬਣਾ ਰਹੀ ਤੇ ਉਦੋਂ ਤਾਂ ਕਹਿੰਦੀ ਅਸੀਂ ਕੱਚੇ ਵੀ ਖਾ ਲਾਂਗੇ, ਜ਼ਿਆਦਾ ਮੱਚੇ ਹੋਏ ਵੀ ਖਾ ਲਾਂਗੇ, ਟੁੱਟੇ ਹੋਏ ਵੀ ਖਾ ਲਾਂਗੇ। ਹੁਣ ਦੇਖੀ ਕਿਵੇਂ ਕਰਦੀ ਨੇ।
ਆਹੀ ਪੀ ਲੈ ਦੇਖੋ ਨਿਕਲ।
ਅੰਦਰ ਜਾ ਕੇ ਵੀ ਤਾਂ ਆਟਾ ਹੀ ਬਣਨਾ।
ਦੇਖ ਭਾਈ।
ਲੈ ਦੇਖਿਆ, ਮੈਂ ਕਿਹਾ ਸੀ ਨਾ ਡੈਡੀ ਵਿਚਾਲੋ ਮੱਚ ਜੂਗਾ, ਦੇਖੀ।
ਬਣ ਗਿਆ ਬਹੁਤ।
ਉਹੀ ਰਾੜਤਾ।
ਨਹੀਂ ਨਹੀਂ,
ਇਹ ਆਈ ਹੋ ਜਾਂਦਾ, ਇਹ ਸਾਰੀ ਇਹੀ ਹੁੰਦੇ ਨੇ।
ਨਹੀਂ ਚਾਚਾ, ਘੱਟ ਪਾਈ।
ਪੂਰਾ ਬੀਬੀ ਵਾਲਾ ਕੰਮ ਹੋ ਗਿਆ ਪੂਰਾ। ਮਾਮਾ ਕਹਿੰਦਾ ਬੀਬੀ ਕਹਿੰਦੀ, ਕਹਿੰਦਾ ਟੁੱਟ ਗਿਆ ਭਾਈ, ਕਹਿੰਦੀ ਕੋਈ ਨਾ। ਮੈਂ ਕਿਹਾ ਸਾਰੀ ਤੂੰ, ਕਹਿੰਦਾ ਸਾਰੀ ਤੂੰ ਸਾਰੇ ਕਿ ਅਸੀਂ ਕੀ ਖਾਵਾਂਗੇ।
ਅਸੀਂ ਆਟੇ, ਉਹੀ ਆਟੇ ਦੀਆਂ ਕੌਲੀਆਂ ਦੇ ਦਾਂਗੇ।
ਅੱਧੇ ਤਾਂ ਤੁਸੀਂ ਮੱਖਣ ਪਾ।
ਉਹ ਚਾਚੀ ਦੇ ਨਾਲ ਪਾ ਦੀ ਡੈਡੀ ਤੂੰ।
ਦੇਖ।
ਬਿਨਾਂ ਤੇਲ ਹੀ
ਬਣਦਾ ਫਿਰ ਪੂੜਾ। ਆਹ ਦੇਖੋ ਇੱਧਰ।
ਬਈ ਰਾੜ ਲਾ ਮਾੜੇ ਜੇ, ਕੁਛ ਨਹੀਂ ਹੁੰਦਾ।
ਹੋਰ ਡੈਡੀ ਕੱਚੇ ਜਾਣਾ ਲਾ ਬਾਈ।
2 ਮਿੰਟ ਹੋਰ ਲੱਗ।
ਦੇਖ ਲੈ, ਚੈੱਕ ਕਰਕੇ ਤਾਂ ਦੇਖ ਲੈ ਤੂੰ।
ਬਸ ਦੇਖ ਲੈ।
ਦੇਖੀ ਜਾ।
ਖੀਰ ਨਾਲ ਖਾਵਾਂਗੇ।
ਉਹਨਾਂ ਦਾ ਖਾ ਲਈ।
ਜੇ ਘੱਟ ਲੱਗਦੇ ਹੋਰ ਪਾ ਲੈਣੇ ਆਗੇ।
ਨਾ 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 ਨਾ, ਵਾਧੂ ਨੇ।
ਆਂਟੀ ਕਹਿੰਦੀ ਬਸ ਆਹੀ ਪੱਕ ਜਾਣੇ। ਦੇਖੀ ਆਂਟੀ ਨੇ ਤਾਂ ਹੱਥ ਹੀ ਜੋੜਦੇ, ਹੱਥ ਹੀ ਜੋੜਦੇ ਆਂਟੀ ਨੇ ਤਾਂ ਭਾਬੀ।
ਨਹੀਂ ਨਹੀਂ, ਦੋ ਦੋ ਬਣ, ਦੋ ਦੋ ਆਰਾਮ ਨਾਲ ਆ ਜਾਣਗੇ ਤੇ ਇੱਕ ਦੋ ਦੋ ਵਾਧੂ ਨੇ। ਹੋਰ ਕਿੰਨੇ?
ਇੱਕ ਇੱਕ ਹੀ ਕਰਦਾ ਜਾਣਾ, ਇੰਨੇ ਖਾਤੇ ਨਹੀਂ ਜਾਂਦੇ।
ਸੌਣ ਦੀ ਝੜੀ ਨਹੀਂ ਲੱਗੀ, ਸੌਣ ਦੀ ਝੜੀ।
ਨਾ ਸੌਣ ਦੀ ਝੜੀ ਲੱਗੀ ਅੱਜ ਤੇਰਾ ਚਾਚਾ ਬੜਾ ਰਿਹਾ ਉੱਠ ਆਇਆ ਉਰੇ। ਇਹ ਤਾਂ ਊਈਂ ਨਹੀਂ ਆਉਂਦਾ, ਇਹ ਤਾਂ ਊਈਂ ਨਿਕਲਦਾ ਗੇਟ ਤੋਂ ਬਾਹਰ।
ਲੈ ਮੈਂ ਆਈ ਹੋਵਾਂ, ਚਾਚਾ ਨਾ ਆਵੇ, ਐਵੇਂ ਹੋ ਨਹੀਂ ਸਕਦਾ ਹਨਾ ਚਾਚਾ? ਮੈਂ ਤੇਰਾ ਪੁੱਤ ਆ ਨਾ ਚਾਚਾ? ਹਾਂ।
ਕਰਕੇ ਭੱਜਣੇ, ਇਹ ਨਿਕਲਦਾ ਨੀ ਬਾਹਰ ਤੇ ਡੰਗਰ ਦੇਖਣ ਨੀ ਬਾਹਰ ਨਿਕਲਦਾ।
ਆਲਸੀ ਨੇ ਘਨੌਰ ਦੇ ਸਾਰੇ, ਆਲਸੀਆਂ ਦੇ ਲਾਣੇ ਚੋਂ ਸੁਣੀ ਦਾ ਗੱਭਰੂ।
ਦੀ ਛੱਡਦੀਆਂ ਕਿਸੇ ਭੋਗ ਤੇ ਨਹੀਂ ਜਾਂਦੀਆਂ ਛੱਡਦੀਆਂ। ਆਈ ਪੂਰਨਮਾਸੀ ਲੈ ਕੇ ਕਿਲੋ ਕਿਲੋ ਵਾਲੇ ਡੋਲੂ ਤੁਰ ਜਾਂਦੇ ਨੇ ਤੜਕੇ, ਚਾਰ ਚਾਰ ਗੇੜੇ ਤਾਂ ਇਹ ਮੇਲੇ ਦੇ ਲਾ ਦਿੰਦੀਆਂ ਨੇ।
ਉਦੋਂ ਤਾਂ ਤੜਕੇ ਹੀ ਨਿਕਲ ਜਾਂਦੇ ਸੀਗੇ, ਪਹਿਲਾਂ ਸਾਰਾ ਘੁੰਮ ਫਿਰ ਕੇ ਆਉਂਦੇ, ਕੁਛ ਨਹੀਂ ਖਾਣਾ ਪੀਣਾ ਹੈਗਾ, ਸਿੱਧਾ ਹੀ ਆ ਕੇ ਐਂ ਦੇਖਦੇ।
ਲੈ ਕੇ ਆ ਗਈ ਮੈਂ, ਕਹਿੰਦੇ ਉਹ ਮੂੰਹ ਚ ਪਾਉਂਦੇ ਨੇ ਰੂੰ ਜੀ, ਉਹ ਲੈ ਕੇ ਆ ਗਿਆ, ਗੇੜੇ ਦਿੰਦੇ ਫਿਰੀ ਜਾਂਦੇ ਨੇ ਸਾਰੀ ਦਿਹਾੜੀ।
ਮਾਈ ਬੁੱਢੀ ਦੇ ਵਾਲ।
ਬਾਹਲਾ ਫਿਰਦੀ ਨੇ
ਗੁੱਡੀਆਂ ਦਾ ਬਾਹਲਾ ਚਾਅ ਹੁੰਦਾ ਸੀ ਸਾਨੂੰ।
ਵੀ ਧੁੱਪ ਚੜ੍ਹਦੀ ਆ, ਵੀ ਬਿਮਾਰ ਹੋ ਜਾਓਗੇ ਤੁਸੀਂ ਹੈ, ਤੇ ਸਾਰੀ ਦਿਹਾੜੀ ਫਿਰੀ ਜਾਂਦੇ ਆ ਮੇਲੇ ਤੇ।
ਇੱਕ ਮੋਟੋ ਹੁੰਦੀ ਸੀ ਉਹਨਾਂ ਦੀ।
ਸਿੱਖਾਂ ਦੀ ਹੈ ਨਾ।
ਹਾਂ, ਤਿੰਨੇ ਜਣੀਆਂ ਕਾਮਲੀਆਂ ਜੀਆਂ ਮੈਂ ਤਾਂ ਫਿਰੀ ਜਾਂਦੀ। ਹੁਣ ਉਹੀ ਨਹੀਂ ਜੀ ਕਰਦਾ ਹੈਗਾ ਜਾਣ ਨੂੰ ਕਿਤੇ। ਜਦੋਂ ਅਸੀਂ ਸਾਈਕਲ ਸਿੱਖਿਆਂਗੇ, ਉਹ ਤਾਂ ਅਸੀਂ ਰੂੜੀ ਤੇ ਚਾੜ ਦਿੰਦੇ ਸੀ, ਜਿੱਥੇ ਉਹ ਇੱਧਰ ਕਮਲ ਕਾ ਹੁਆ ਨਾ, ਕੰਧ ਜੀ ਹੈਗੀ ਨਾ, ਉੱਥੇ ਰੂੜੀ ਹੁੰਦੀ ਸੀਗੀ ਹਨਾ ਚਾਚਾ ਆਪਣੇ? ਪਹਿਲਾਂ ਉਹ ਉੱਥੇ ਡੰਗਰ ਹੁੰਦੇ ਸੀ, ਇੱਧਰ ਕਾਰਖਾਨਾ ਸੀਗਾ।
ਰਮਨ ਨੇ ਤਾਂ ਅੰਬਰ ਤੇ ਬਾਹਣ ਦੇ ਸੀ ਤੇ ਕਈ ਵਾਰੀ ਲਾਇਆ।
ਇਹ ਤਾਂ ਬਹੁਤ ਵੱਡੇ ਕੰਮ ਕੀਤੇ ਜਿੰਨੇ ਮੈਨੂੰ ਲੱਗਦਾ ਸੀ ਕੀਤੇ ਹੋਣੇ, ਕਿਸੇ ਨੇ ਨਹੀਂ ਕੀਤੇ ਹੋਣੇ। ਆਹ ਸਾਰਾ ਖੁੱਲਾ ਡੁੱਲਾ ਹੁੰਦਾ ਸੀਗਾ।
ਇੱਥੇ ਤਾਂ ਟੋਬਾ ਹੁੰਦਾ ਸੀ।
ਟਾਈਮ ਟਾਈਮ ਦੀ ਗੱਲ। ਉਹ ਜਿੱਥੇ ਬਾਥਰੂਮ ਬਣਾਏ ਹੋਏ ਨੇ ਉੱਥੇ ਹੁੰਦਾ ਸੀਗਾ ਟੋਬਾ ਤਾਂ, ਹਨਾ ਚਾਚਾ? ਹਾਂ, ਉਹ ਪਰਾਂ ਤੱਕ ਸੀ। ਮੱਝਾਂ ਵਾਲੇ ਟੋਬੇ ਚ ਨਹਾਈ ਜਾਂਦੇ ਹੈ। ਹਾਂ, ਮੈਂ ਕਿਹਾ ਮੱਝਾਂ ਵਾਲੇ ਟੋਬੇ 'ਚ ਹੀ ਨਹਾਈ ਜਾਂਦੀ ਸੀ। ਹਾਏ, ਉਸ ਗੰਦੇ ਜਿਹੇ ਪਾਣੀ 'ਚ, ਗੋਹੇ ਵਾਲੇ 'ਚ ਮਜ਼ਾ ਬਹੁਤ ਆਉਂਦਾ ਸੀਗਾ। ਕਿੰਨੇ ਕਰੋਗੇ ਯਾਰ ਉਹ?
ਗਾਹਾਂ ਵੱਧ ਮੱਚਦੀ ਤੇ ਅੱਗ।
ਯਾਰ ਹੁਣ ਸੋਹਣੇ ਬਣਨ ਲੱਗਿਆ, ਪਰ ਘੱਟ ਪਾਓ ਯਾਰ, ਉਹ ਤਾਂ ਕੱਚੇ ਛੱਡੀ ਯਾਰ ਉਹ ਬਾਈ ਡੈਡੀ।
ਨਹੀਂ ਕੱਚੇ।
ਖਾਣ ਵੇਲੇ ਸਹੀ ਲੱਗਣੇ ਆ।
ਇਹ ਤਾਂ ਮੋਟੇ ਹੁੰਦੇ ਨੇ, ਇਦੋਂ ਵੀ ਮੋਟੇ ਹੁੰਦੇ ਨੇ।
ਨਹੀਂ, ਢਿੱਡ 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 ਦੁਖੂਗਾ ਡੈਡੀ, ਢਿੱਡ।
ਉਹ ਇਦੋਂ ਵੀ ਮੋਟੇ ਹੁੰਦੇ ਨੇ।
ਖੰਡ ਆ ਨਾ, ਖੰਡ ਜਲਦੀ ਹੋ ਜਾਂਦੀ।
ਨਹੀਂ, ਖੰਡ ਨਹੀਂ ਪਾਈ ਭਾਬੀ, ਸ਼ੱਕਰ ਹੀ ਪਾਈ।
ਮਤਲਬ ਮਿੱਠੀ ਜਿਹੀ ਜਲਦੀ ਚਿਪ ਜਾਂਦੀ ਹੈ ਤਾਂ।
ਪਾਣੀ ਲਾ ਲਾ ਡੈਡੀ, ਆਪਾਂ ਚਿਪਕਣ ਨਹੀਂ ਦੇਣੀ। ਤੇਲ ਛੱਡ, ਪਾਣੀ ਪਾਤੇ ਹੈ ਬਾਬੂ ਭਈਆ। ਦੇਖਿਆ ਲੈ ਡੈਡੀ, ਕੱਚਾ ਪਿਆ।
ਕੱਚਾ ਨਹੀਂ ਹੈਗਾ ਪੁੱਤ।
ਅੱਗ ਤਾਂ ਬਾਲਦੇ ਆ।
ਕੀ ਲੱਗਦਾ?
ਸਹੀ।
ਨਹੀਂ, ਚਾਚੇ ਦਾ ਕਹਿਣਾ ਜਿਹੜੀ ਕੌਲੀ ਬਚੀ ਹੈਗੀ ਆਈ ਇਹਨਾਂ ਦੇ ਮੂੰਹ 'ਚ ਫੜ।
ਮੈਂ ਅੱਜ ਕਿਹਾ ਚਾਚੀ ਨੂੰ, ਮੈਂ ਕਿਹਾ ਤੁਹਾਡੇ ਘਰੇ ਆਇਆ ਕਰਾਂਗੇ ਆਪਣੇ।
ਅੱਛਾ।
ਅੱਜ ਊਈਂ ਸੱਚੀ ਸਾਰਿਆਂ ਦੀ ਮਹਿਫਲ ਲਾਤੀ ਆ।
ਬਸ ਆਈ ਆ ਫਿਰ, ਮੇਰੇ ਬਾਚਾ ਨਿਕਲਣੇ ਚਾਹੀਦੇ ਨੇ ਮੂੰਹ 'ਚੋਂ।
ਪਤਾ ਤਾਂ ਕਿਹਾ।
ਹਾਂ।
ਮੈਂ ਕਿਹਾ ਜੇ ਮੈਂ ਕਹੇ ਤਾਂ ਮੈਂ ਕਹੂਗੀ ਮੰਮੀ ਨੰਨਾ ਮਾਰਦੀ ਆ ਕਰਨਾ ਦੀ ਮਾਰੀ। ਮੈਂ ਤੈਨੂੰ ਤਾਂ ਮੈਂ ਕਿਹਾ ਭਾਈ ਬਣਾ ਲਓ।
ਠੀਕ ਹੈ ਜੀ। ਦੇਖ ਦੇਖੇ ਮੰਮੀ, ਕੱਚਾ ਨਾ।
ਨਹੀਂ।
ਹਾਂ।
ਤੂੰ ਜ਼ਿਆਦਾ ਮਚਾਵੋਗੇ ਇਹਨਾਂ ਨੂੰ ਦੱਸ।
ਯਾਰ ਮਾੜਾ ਜਿਹਾ ਰੋੜ ਹੋ।
ਰੜ ਰੜ ਰੜ।
ਮਾੜਾ ਜਿਹਾ, ਮਾੜਾ ਜਿਹਾ।
ਨਾ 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 ਨਾ, ਬਸ ਡੈਡੀ, ਕੋਈ ਨਹੀਂ, ਕੋਈ ਨਹੀਂ ਡੈਡੀ, ਉਹ ਤਾਂ ਜੀਭ ਤੇ ਕੀ, ਉਹ ਤਾਂ ਫਿਸਲ ਜਾਂਦੀ ਹੈਗੀ। ਬਣਾ ਲਓ, ਬਣਾ ਲਓ। ਹਾਂ ਮੰਮੀ, ਮੰਮੀ, ਹੋਰ ਪੰਪ ਦੇ ਡੈਡੀ ਨੂੰ।
ਨਹੀਂ ਚਾਚਾ, ਹੈ ਤਾਂ ਇਹਦੇ ਆਲੂ ਵਾਲੇ ਪਰੌਂਠੇ ਨਹੀਂ ਖਾਧੀ। ਇੱਕ ਆਲੂ ਵਾਲੇ ਬ੍ਰੈਡ ਦਾ ਜੁੜਤ।
ਲੈ, ਸਾਨੂੰ ਤਾਂ ਖਵਾਈ ਨਹੀਂ ਕਦੇ ਆਲੂ ਵਾਲੇ ਪਰੌਂਠੇ।
ਬਥੇਰੇ ਲਾਉਂਦਾ ਹੁੰਦਾ ਸੀ ਫਿਰ।
ਉਹ ਉਦੋਂ ਤਾਂ ਛੋਟੇ ਸੀਗੇ, ਉਦੋਂ ਸਾਨੂੰ ਕੀ ਪਤਾ ਸੀਗਾ। ਲਓ ਜੀ, ਇੱਧਰ ਰਵੀ ਸਿੰਘ ਲੂੰਬਾ ਵੀ ਆ ਗਿਆ। ਕੀ ਹਾਲ ਚਾਲ ਹੈ ਲੂੰਬਿਆ?
ਬਾਲਟੀ ਨਾਲ ਕੀ ਸਰਨਾ ਦੀ ਆ, ਬਾਲਟੀ ਬੁਲਟੀ ਘੋਲਦੇ ਅੰਮਾ ਨੇ ਖਾਣੇ ਨੇ।
ਚਾਚੇ ਨੇ ਤਾਂ ਕੰਮ ਹੀ ਨਿਬੇੜਤਾ ਸੀ, ਆਟੇ ਦੀ ਕੌਲੀ ਕਿਹੜਾ ਮਾਰੋ ਅੰਦਰ, ਸਿੱਧੇ ਹੀ ਚੱਲਦੇ। ਲਾਸਟ ਆ, ਜੈ ਬਾਬੇ ਦੀ।
ਇੱਕ ਅੱਧੀ ਕੌਲੀ ਰੱਖੀ ਨੀ ਤੈਨੂੰ।
ਹੈਂ?
ਇੱਕ ਅੱਧੀ ਕੌਲੀ ਰੱਖੀ ਨੀ ਤੈਨੂੰ।
ਬਸ ਸਾਰੇ ਮੈਂ ਹੀ ਤਾਂ ਬਣਾਇਆ ਗੱਲ, ਤੁਸੀਂ ਕੀ ਕੀਤਾ?
ਪੀਣ ਨੂੰ ਤੈਨੂੰ।
ਸਿੱਖ ਗਏ, ਸਿੱਖ ਗਏ ਬਾਈ।
ਪਾ ਕੇ ਤੇ ਚਾਚਾ ਬਣਾਉਣ ਲਈ ਕਹਿੰਦਾ, ਮੈਂ ਕਿਹਾ ਸਾਰੇ ਤਾਂ ਮੈਂ ਬਣਾਇਆ ਹੈਗੇ।
ਸਾਡੇ ਤੋਂ ਤਾਂ ਬਣਨੇ ਨਹੀਂ ਸੀ। ਅਸੀਂ ਤਾਂ ਬਸ ਤਵੇ ਤੇ ਹੀ ਲਾਉਂਦੇ ਰਹਿਣਾ।
ਹਾਂ, ਨਹੀਂ ਬਈ, ਡੈਡੀ ਜਦ ਅਸੀਂ ਛੋਟੇ ਛੋਟੇ ਹੁੰਦੇ ਸੀਗੇ ਨਾ, ਸਾਡਾ ਡੈਡੀ ਉਹ ਸਾਰਾ ਕੰਮ ਕਰਦਾ ਹੁੰਦਾ ਸੀਗਾ ਜਦੋਂ ਅਸੀਂ ਜਮੀ ਨਿੱਕੇ ਨਿੱਕੇ ਜਿਹੇ ਸੀ। ਮੰਮੀ ਸਾਡੀ ਜ਼ਿਆਦਾ ਬਿਮਾਰ ਰਹਿੰਦੀ ਸੀਗੀ।
ਹੁਣ ਵੀ ਤਾਂ
ਕਿਹੜਾ ਸਹੀ ਸਲਾਮਤ।
ਪਹਿਲਾਂ ਨਹੀਂ, ਮਤਲਬ ਕਿ ਪਹਿਲਾਂ ਡੈਡੀ ਪਹਿਲਾਂ ਜ਼ਿਆਦਾ ਬਿਮਾਰ ਰਹਿੰਦੀ ਸੀ, ਜਿਵੇਂ ਬੁਖਾਰ ਵਗੈਰਾ ਚੜ ਜਾਣਾ, ਕਦੇ ਕੁਛ ਹੋ ਜਾਣਾ। ਹੁਣ ਤਾਂ ਚੱਲ
ਲਾਸਟ ਤੇ ਜਮੀ ਪੱਟੀ ਮੇਟ ਕਰੀ ਇਹਨਾਂ ਨੇ।
ਹੁਣ ਤਾਂ ਚੱਲ ਢੂਹੀ ਤੇ ਉਹ ਆ ਗੋਡੇ ਕਰਕੇ ਦਿੱਕਤ ਆ।
ਪਹਿਲਾਂ ਤਾਂ ਮੈਨੂੰ ਆਇਆ ਤੇ ਮੈਂ ਮੀਂਹ ਆ ਗਿਆ, ਮੀਂਹ ਆ ਗਿਆ, ਲੰਘ ਗਿਆ।
ਲੰਘ ਗਿਆ, ਰੱਬ ਨੂੰ ਪਤਾ। ਚਾਤਰਾ ਤੇ ਛਤਰਾ।
ਆਉਣਾ ਤਾਂ ਸੀ ਦੁਪਹਿਰੇ ਵੀ ਸੀ, ਉਦੋਂ ਮੀਂਹ ਪੈ ਰਿਹਾ ਸੀ।
ਪੂੜੇ ਬਣਾ ਰਹੇ ਨੇਗੇ, ਤਾਂ ਕਰਕੇ ਰੱਬ ਵੀ ਕਹਿੰਦਾ ਚੱਲ ਕੋਈ ਨਹੀਂ, ਬਣਾ ਲਓ। ਟਾਈਮ ਨਾਲ ਹੀ ਲੰਘ ਗਿਆ ਰੱਬ ਵੀ।
ਬਣਾ ਕੇ ਦੇ ਦੇ।
ਹੈ?
ਤੁਸੀਂ ਤਾਂ ਬੁਰਕੀ ਬਣਾ ਕੇ ਲੈ ਕੇ ਜਾਂਦੇ।
ਬੇਇੱਜ਼ਤੀ ਨਹੀਂ ਕਰਨੀ ਬਾਈ।
ਠੀਕ ਆ, ਤੁਹਾਨੂੰ ਮੈਂ ਪੂੜੇ ਬਣਾ ਕੇ ਖਵਾ ਤੇ ਬਹੁਤ ਆ ਗਏ।
ਰੋਟੀ ਵੀ ਬਣਾ ਸਕਦੇ ਨੇ, ਲੂਣ ਮਿਰਚ ਸਾਰਾ ਕੁਝ ਪਾ ਕੇ।
ਹਾਂ, ਬਸ ਡੈਡੀ ਤੋਂ ਬਣਾਵਾਂਗੇ ਫਿਰ ਸਲੂਣੇ।
ਆਟੇ ਦੀ ਵੀ ਹੈ ਨਾ ਵਿੱਚ।
ਸਲੂਣੇ ਮੇਰੀ ਮਾਸੀ ਦੱਸ ਕੇ ਗਈ ਸੀ, ਨੂਨ ਮਿਰਚ ਵਾਲੇ ਉਹਨਾਂ ਨੂੰ ਸਲੂਣੇ ਕਹਿੰਦੇ।
ਖੰਡ ਦੀ ਜਗ੍ਹਾ ਆਪਾਂ ਹਨਾ ਨਮਕ ਮਿਰਚ ਸਾਰਾ ਕੁਝ ਪਾ ਕੇ, ਪਿਆਜ਼।
ਬਰੀਕ ਬਰੀਕ ਪਿਆਜ਼ ਕੱਟ ਕੇ ਡੈਡੀ ਨੂੰ ਲਾਵਾਂਗੇ ਪਰ ਨਾਲ।
ਲੈ ਇਹ ਤਾਂ ਪੂੜੇ ਦੀ ਉਹ ਤੋਂ।
ਨਾ ਡੈਡੀ, ਮੈਂ ਤਾਂ ਪਹਿਲਾਂ ਹੀ ਕਹਤਾ ਵੀ ਡੈਡੀ ਨੂੰ ਲਾਵਾਂਗੇ ਨਾਲ। ਜਿਹੇ ਜੀ ਪੂੜਿਆਂ 'ਚ ਕੀ ਕਹਿੰਦੇ ਹੁੰਦੇ ਨੇ, ਹਾਂ, ਲੱਲਰ ਲਾਤੇ ਹੋਏ ਜੀ, ਉਹ ਚ ਲਾ ਦਾਂਗੇ।
ਲੱਲਰ ਲਾ।
ਬਸ ਡੈਡੀ ਨੂੰ ਹੀ ਲਾਉਣਾ, ਡੈਡੀ ਤੇ ਚਾਚੇ ਨੂੰ ਮਟੀਰੀਅਲ ਤਿਆਰ ਕਰਕੇ ਦੇ ਦਾਂਗੇ। ਲੈ ਬੰਦ ਪਤਾ ਮਟੀਰੀਅਲ ਤਿਆਰ ਕਰਨਾ ਕਿੰਨਾ, ਸਭ ਤੋਂ ਵੱਡਾ ਕੰਮ ਤਾਂ ਮਟੀਰੀਅਲ ਤਿਆਰ ਕਰਨਾ ਗਾ।
ਹਾਂ, ਦਾਦੇ ਕੋਲੋਂ ਬਣਾਉਣੇ।
ਹਾਂ, ਇਹਦਾ ਕੀ ਆ,
ਮਟੀਰੀਅਲ ਖਾ ਲੈਂਦੀ ਫਿਰ ਕੱਲਾ।
ਹਾਂ, ਉਹ ਤਾਂ ਕਹੀ ਤੇ ਨਾ।
ਹੁਣ ਇੱਕ ਦੋ ਦਿਨਾਂ ਤੱਕ ਨਮਕੀਨ ਵਾਲੇ ਬਣਾਉਣਾ ਆਵਾਂਗੇ।
ਠੀਕ ਆ ਚਾਚਾ,
ਠੀਕ
ਇੱਕ ਦਿਨ ਤੰਦੂਰ ਲਾਵਾਂਗੇ, ਤੰਦੂਰੀ ਰੋਟੀ ਤੰਦੂਰ ਲਾਵਾਂਗੇ ਕਹਿ ਰਹੀ ਹਾਂ। ਠੀਕ ਆ ਚਾਚਾ,
ਨਾਲ ਬਣਾਵਾਂਗੇ ਅਸੀਂ ਰਾਇਤਾ।
ਤੰਦੂਰ
ਨਹੀਂ, ਉਹ
ਆ ਚੱਕੋ।
ਰਾਇਤਾ ਬਣਾ ਕੇ ਦੂਸਰੇ ਉਹ ਲਾਵਾਂਗੇ।
ਸਲੂਣਿਆਂ ਦੇ ਨਾਲ। ਹਾਂ
ਇਹਨੂੰ ਇਹਨੂੰ ਚੱਕ ਕੇ ਧਾਰ ਦੇ ਦੇਣ ਵਾਲੀ ਧਾਰ ਦੇ ਦਿੱਤੇ।
ਦੇਖੋ, ਮੈਂ ਫੇਰ ਲਵਲੀ ਲਾਈ ਤੀ ਪਰ ਸੁੱਕੀ ਨਹੀਂ ਹੈਗੀ ਹਜੇ ਤੱਕ। ਪਤਾ ਤਾਂ
ਇੱਧਰ ਨੂੰ ਹੁਣ ਇੱਧਰ ਕਿੱਧਰ ਨੂੰ ਆਉਣਾ?
ਹਾਂ ਚਾਚੇ, ਚਾਚੇ ਕਹੀ ਕਿ ਚਲੋ
ਇੱਧਰ ਨੂੰ ਚੱਲ, ਇੱਧਰ ਨੂੰ। ਹਾਂ, ਕਹੀ ਤਾਂ ਜਾਂਦਾ ਮੈਂ ਇੱਧਰ ਨੂੰ।
ਨਹੀਂ ਅੱਛਾ, ਐ ਕਹਿ ਚਲੋ, ਐ ਕਹਿ।
ਆਈ ਨਹੀਂ ਆਏ ਗਏ ਚਲੋ।
ਐ ਕਰਕੇ ਅੱਛਾ, ਐ ਕਰਕੇ ਚਲੋ ਕਹੀਂ।
ਚਲੋ, ਮੈਂ ਤਾਂ ਹੁਣ ਆਪ
ਉਹ
ਮੁੱਕੀ ਮੁੱਕੀ ਮਾਰੀ ਦੀ। ਡੈਡੀ ਕਹੀ, ਡੈਡੀ ਚਲੋ। ਆਂਟੀ ਕਹੀ ਚਲੋ।
ਇਹ ਤਾਂ ਆਪ ਦੁਖਦੇ ਆ ਬਾਂਹ।
ਡੈਡੀ ਦੀ ਤਾਂ ਆਪ ਦੁਖ ਰਹੀ ਹੈ ਬਾਹਰ, ਪਰ ਡੈਡੀ ਨੇ ਕਹਿਤਾ ਚੱਲ ਚਲੋ ਪੂੜੇ ਛਾੜੇ ਖਾਏਂ और मस्त हो जाएं। ਪੂੜੇ ਖਾਓ ਮਜ਼ੇ ਸੇ, ਹੈਂਡ ਵਾਸ਼ ਕਰ ਕਰ ਆਓ। ਲੋ ਜੀ, ਪੂੜੇ ਸਾਡੇ ਬਣ ਗਏ ਸੀਗੇ, ਖੀਰ ਵੀ ਬਣ ਗਈ ਆ ਤੇ ਹੁਣ ਸੰਗਤਾਂ ਕਹਿੰਦੇ ਆ ਲਾ ਲਓ ਡੇਰੇ ਕਰਾਂ, ਬੈਠ ਜਾਓ ਕਰਾਂ, ਆਪਣੀ ਆਪਣੀ ਸੀਟ ਸੰਭਾਲ ਲਓ।
ਹਾਲੇ ਵੀ ਬਾਹਲੀ ਹਵਾ ਠੰਡੀ ਆ। ਬਸ ਮੈਂ ਤਾਂ ਪੁੱਤ ਥੋੜੀ ਜਿਹੀ ਦੇ।
ਉਹ ਖਾਧੀ ਜਾਊ, ਅੱਡਾ ਕੀ ਚੱਕਰ ਆ। ਰਵੀ ਤੇ ਡੈਡੀ ਨੂੰ ਇੱਕ ਜੀ ਕਰ ਦੋ, ਉਹਦੇ ਵਿੱਚ ਹੋਰ ਧਰ ਦੋ। ਕਿਆ ਹੁਆ,
ਉਹ ਤਾਂ ਫਿਰ ਮੋਢਾ ਦੁਖੀ ਜਾਂਦਾ, ਮੋਢੇ ਨੇ ਔਖਾ ਕਰਤਾ।
ਕਿਵੇਂ ਬਣਿਆ,
ਮੈਂ ਤਾਂ ਬਹੁਤ ਵਧੀਆ ਨੇ।
ਕਿੱਦਾਂ, ਕਿੰਨੇ ਨੰਬਰ 100 ਚੋਂ?
ਸੌ ਤੇ ਸੌ
100 ਚੋਂ 100। ਡੈਡੀ ਦੇਖੀ ਕਿੰਨੇ ਨੰਬਰ ਦਊਗਾ।
ਮੇਰਾ
ਆ ਡੈਡੀ, ਡੈਡੀ ਦੇਖੀ ਡੈਡੀ,
ਆਇਆ ਤਾਂ ਸੀ।
ਆਹ ਸਹੇਲੀ ਦੀ ਮੰਨਦਾ ਬਾਈ।
ਉਲਟ ਚੱਲਦਾ, ਉਲਟ ਚੱਲਦਾ।
ਨਾ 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 ਬਾਈ, ਸਹੇਲੀ ਦੀ ਮੰਨਦਾ। ਆਹ ਦੇਖੋ ਇਧਰ ਸਹੇਲੀ, ਪੱਕੀ ਪੱਕੀ ਸਹੇਲੀ।
ਖੇਲਾ ਖੇਲੀ ਤੇ ਆ।
ਚਲੋ ਖਾ ਲਓ। ਉੱਥੇ ਬਹਿ ਖਾਣਾ,
ਅੱਗੇ ਕਦੇ ਨਹੀਂ ਯਾਰ 100 ਚੋਂ 100।
ਉੱਥੇ ਬਹਿ ਜਾਓਗੇ ਤੁਸੀਂ।
ਹਾਂ, ਇੱਧਰ ਹੀ ਲਾਵਾਂਗੇ। ਘੈਂਟ ਆ ਪੱਕਾ ਡੈਡੀ। ਐਂਡ ਗੱਲਬਾਤ ਆ।
ਵਧੀਆ ਬਣੇ ਨੇ।
ਮੰਮੀ ਮੰਮੀ ਮੰਮੀ, ਕਿਵੇਂ ਬਣੇ?
ਉਹ ਸਵਾਦ ਹੀ ਇੰਨੇ ਬਣੇ ਨੇ।
ਇੰਨੇ ਸਵਾਦ ਬਣੇ ਨੇ। ਓ ਮਾਈ ਗॉड ਆਂਟੀ।
ਬਣਨਗੇ ਨਹੀਂ, ਬਣਾਏ ਕਿਹਨੇ ਨੇ?
ਮੈਂ ਬਣਾਏ ਨੇ ਕਿ ਬਣ ਗਈ, ਵਧੀਆ ਬਣ ਗਏ।
ਬਣਾਏ ਤਾਂ ਮੈਂ ਨੇ, ਮੈਂ ਤੇ ਚਾਚੇ ਨੇ ਬਣਾਏ ਨੇ।
ਲੋ, ਮੈਂ ਬਣਾਏ ਨੇ ਕਿ ਮੈਂ ਬਣਾਏ ਨੇ ਲੈ। ਹਾਂ, ਮੈਂ ਡਰ ਹਾਂ। ਉਹ ਬਾਬਾ, ਗਰਦਨ ਦੇਖੀ ਰਵੀ, ਅੰਨੀ ਕਾਲੀ ਕਰ ਰੱਖੀ ਆ ਵੇ। ਮਲਦਾ ਨਹੀਂ ਹੁੰਦਾ ਹੈਗਾ, ਸਾਬਣ ਲਾ ਕੇ ਨਹੀਂ ਨਹਾਉਂਦਾ ਹੈਗਾ।
ਤੇਰੀ ਆਪਣੀ ਦੇਖੀ।
ਇੱਕ ਵਾਰੀ ਆਪਾਂ ਕਹਿੰਦੇ ਨਮਕੀਨ ਬਣਾਵਾਂਗੇ ਆਂਟੀ ਦੀ,
ਬੇਸਣ ਦੇ ਬਣਾਇਓ, ਲੂਣ ਮਿਰਚ, ਹਲਕਾ ਜਿਹਾ ਲੂਣ ਮਿਰਚ ਪਾ ਕੇ।
ਸਾਰਾ ਕੁਝ ਪਾ ਕੇ ਨਮਕੀਨ ਬਣਾਵਾਂਗੇ। ਚਾਚੇ ਡੈਡੀ ਹੁਣੀ ਬਣਾਉਗੇ। ਕਹਿੰਦੇ ਤੁਹਾਡੇ ਤੋਂ ਤਾਂ ਪੂਰੀ ਨਹੀਂ ਪੈਣੀ।
ਪਿਆਜ਼ ਪਾ ਕੇ।
ਨਾਲ ਰਾਇਤਾ ਬਣਾਵਾਂਗੇ, ਨਾਲ ਇੱਕ ਸੁੱਕੀ ਸਬਜ਼ੀ ਬਣਾ ਲਾਂਗੇ।
ਉਹ ਬਾਲੇ ਵਧੀਆ ਬਣਨਗੇ ਕਰਾਰੇ।
ਉਹ ਬਣਾਵਾਂਗੇ ਕਿਸੇ ਦਿਨ,
ਸੱਚੀ ਐ
ਇੰਨੇ ਨੇਰੇ ਨਹੀਂ ਬਣਦੇ ਉਹ।
ਉਹ ਤਾਂ ਬਾਹਲਾ
ਘੈਂਟ ਹੈ ਬਾਬੇ।
ਦੁਪਹਿਰ ਨੂੰ ਬਣਾ ਲਾਂਗੇ।
ਹਾਂ।
4 ਵਜੇ,
ਹਾਂ, ਕਿਸੇ ਦਿਨ ਬਣਾਵਾਂਗੇ ਉਹ।
4 ਵਜੇ ਲੱਭੇ ਜਿਹੜਾ 6, 6:30 ਨੂੰ ਸਾਰਾ ਕੁਝ ਬਣ ਗਿਆ।
ਜਿੱਦਣ 4 ਵਜੇ ਵਿਹਲੇ ਹੋਏ।
ਗੱਲਬਾਤ ਐਂਡ।
ਐਂਡ ਗੱਲਬਾਤ ਆ।
ਚੱਲ ਜਿਵੇਂ ਆਪਾਂ ਹਨੇਰੇ ਹੋਏ 7 ਵਜੇ ਆਏ ਤੇ ਫੇਰ ਵੀ ਬਹੁਤ ਵਧੀਆ ਬਣ ਗਿਆ।
ਪੂੜੇ ਬਣਾ ਲਏ ਅਸੀਂ, ਖਾ ਲਏ, ਬਹੁਤ ਜ਼ਿਆਦਾ ਟੇਸਟੀ ਬਣੇ ਸੀ। ਜਦੋਂ ਇਕੱਠੇ ਬਹਿ ਕੇ ਖਾਓ ਨਾ, ਚੀਜ਼ ਖਾਧੀ ਜਾਂਦੀ ਹੈ। ਤੇ ਹੁਣ ਭਾਂਡੇ ਚੱਕ ਲਈਏ। ਤੁਹਾਨੂੰ ਗੋਬਰ ਗੈਸ ਦਾ ਫਾਇਦਾ ਨਾ।
ਹਾਂ, ਬਣ ਜਾਂਦੇ ਦਾਲ ਦੂਲ
ਭਾਂਡੇ ਭੁੰਡੇ ਧੋ ਲਏ ਤੇ ਹੁਣ ਅਸੀਂ ਚੱਲੇ ਆਂ ਘਰ, ਤੁਹਾਨੂੰ ਘਰ ਜਾ ਕੇ ਮਿਲਾਂਗੇ ਹੁਣ।
ਚਾਹ ਬੜਾ ਚੱਲੇ।
ਓਏ, ਪੂਰਾ ਦਿਮਾਗ ਨੂੰ ਚੜ ਗਏ।
ਤੂੰ ਕਿਹੜੇ ਸਟੰਟ ਕਰਦੇ, ਖੜਾ ਹੀ ਖੜਾ ਡਿੱਗ ਗਿਆ।
ਨਾ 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 ਬਈ, ਪੂਰੇ ਦਿਮਾਗ ਨੂੰ ਚੜ ਗਏ।
ਇਹ ਨਹੀਂ, ਇੱਥੇ ਤਿਲਕਦਾ ਜਲਬਾ ਨੂੰ।
ਫਿਰ ਤੂੰ ਇੱਥੇ ਕੀ ਐਕਸ਼ਨ ਮਾਰ ਰਿਹਾ ਸੀਗਾ?
ਮੈਂ ਤਾਂ ਗੋਲ ਗੋਲ ਘੁਮਾ ਰਿਹਾ ਸੀ, ਦੋ ਤਿੰਨ ਗੇੜੇ ਤਾਂ ਨਿਕਲ ਗਏ।
Bye bye aunty, good night.
ਉਹ ਤੇ ਆ ਗਿਆ ਦੱਤ ਕਹਿੰਦੀ ਮੈਂ ਵੀ ਡਾਇਟ
ਬਹੁਤ ਬਾਲੇ ਵਧੀਆ ਬਣਾਉਂਦਾ।
Good night ਚਾ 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 ਚਾ, ਗੁੱਡ ਨਾਈਟ।
Bye, good night.
Raita ਵੀ ਆ, ਚਾਰ ਵੀ ਆ।
ਹੈਂ?
ਇਹ ਆ ਜਾ।
ਹਾਂ, ਇਹ ਆ ਸਾਡਾ ਚਾਚਾ, ਚਾਚਾ ਸ਼੍ਰੀ ਲਾਲਾ ਚਾਚਾ ਗੇਟ। ਅਸੀਂ ਵੀ ਚੱਲੇ ਹਾਂ।
ਚਲੋ ਹੁਣ ਅਸੀਂ ਚੱਲੇ ਆਂ ਘਰ। ਇੱਥੇ ਕਰਦੇ ਹਾਂ ਇਸ ਬਲੌਗ ਨੂੰ ਐਂਡ। ਜੇ ਕਿ ਵਧੀਆ ਲੱਗੇ, ਸਾਰਿਆਂ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸਾਰਿਆਂ ਨੂੰ ਟੇਕ ਕੇਅਰ, ਬਾਏ। ਤੇ ਜਰੂਰ ਕਮੈਂਟ ਕਰਕੇ ਦੱਸੋ ਕਿ ਇਹਨਾਂ ਨੇ ਪੂੜੇ ਤੇ ਖੀਰ ਬਣਾ ਕੇ ਖਾ ਲਈ ਹੈ।
ਸਾਉਣ ਮਹੀਨੇ ਚ ਅਸੀਂ ਤਾਂ ਮੀਂਹ ਦੀ ਉਡੀਕ ਕਰਦੇ ਰਹਿ ਗਏ।
ਹਾਂ, ਤੇ
ਆ ਇੱਕ ਤੁਹਾਡੀ ਬਾਲਟੀ ਆ ਪੁੱਤ।
ਅਸੀਂ ਨਾ ਨਮਕੀਨ ਟਰਾਈ ਕਰਾਂਗੇ। ਦੱਸਿਓ ਕਾਹਦੇ ਬਣਾਏ, ਬੇਸਣ ਦੇ ਕਿ ਆਟੇ ਦੇ? ਜਰੂਰ ਕਮੈਂਟ ਕਰਕੇ ਦੱਸਿਓ। ਆਪਾਂ ਕਦੀ ਬਣਾਏ ਨਹੀਂ, ਫਸਟ ਟਾਈਮ ਬਣਾਉਣੇ ਉਹ ਵੀ।
ਬੇਸਣ ਦੇ ਬਣਾਈਏ, ਆਟੇ ਦੇ ਬਣਾਈਏ ਕਿ ਸੂਜੀ ਦੇ ਬਣਾਈਏ?
ਹਾਂ, ਸਾਰਿਆਂ ਨੂੰ ਟੇਕ ਕੇਅਰ, ਬਾਏ।